ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਜਾਣਾ, ਓਵਰਲੋਡ ਹੋ ਗਿਆ ਸੀ।
ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੰਨੀ ਲੇਟ ਜਿਹੜਾ ਕਿ ਇੱਕ ਅਸੀਂ ਵੀਡੀਓ ਬਣਾ ਰਹੇ ਹਾਂ, ਸਾਡਾ ਮਕਸਦ ਇਹ ਹੈ ਕਿ ਜਿਹੜਾ ਆ ਸਾਰੇ ਮੇਰੇ ਵੀਰ ਤੁਸੀਂ ਵੇਖ ਰਹੇ ਹੋ, ਨੌਜਵਾਨ ਸਾਡੇ ਪਿੰਡਾਂ ਦੇ ਮੁੰਡੇ, ਘੁਰੀ ਪਿੰਡ ਦੇ ਵਿੱਚ ਨਹਿਰ ਦੇ ਉੱਪਰ ਮੌਜੂਦ ਹੈ, ਜਿੱਥੇ ਕਿ ਸਾਡਾ ਇੱਕ ਅ, ਮੇਰਾ ਖਿਆਲ ਹੈ ਬਣਦਾ ਜਿਹਨੂੰ ਗਿਆਰਾਂ ਕੇਵੀ ਦਾ ਸੁੱਚ ਬਣਿਆ ਹੈ।
ਗਿਆਰਾਂ ਕੇਵੀ ਦਾ ਸੁੱਚ ਬਣਿਆ ਹੈ।
ਅਸੀਂ ਕਾਫੀ ਫੋਨ ਕੀਤੇ ਇਹਨਾਂ ਮੁਲਾਜ਼ਮਾਂ ਨੂੰ, ਚਲੋ ਇੱਕ ਦੋ ਵੀਰ ਆਏ ਨੇ ਇਹਨਾਂ ਦੇ ਵਿੱਚੋਂ ਜਿਨ੍ਹਾਂ ਦੀ ਡਿਊਟੀ ਹੈ। ਇੱਕ ਦਾ ਨਾਮ ਮੇਰਾ ਖਿਆਲ ਹੈ ਸੁਖਦੇਵ ਸਿੰਘ ਅਤੇ ਦੂਜਾ ਅਮਰ ਸਿੰਘ। ਐਕਸੀਅਨ ਸਾਹਿਬ ਦਾ ਫੋਨ ਲਾਇਆ, ਉਹ ਸਵਿਚ ਆਫ ਸੀ। ਐਸਡੀਓ ਸਾਹਿਬ ਨੇ ਤਾਂ ਚੱਕਿਆ ਨਹੀਂ ਫੋਨ।
ਜਈ ਵੀ ਜਈ ਵੀ।
ਇੱਕ ਤਾਂ ਅਸੀਂ ਬੇਨਤੀ ਇਹ ਕਰਦੇ ਹਾਂ ਸਾਰੇ ਕਿ ਸਾਡਾ ਵੇਖੋ ਫੀਡਰ ਜਿਹੜਾ ਚੱਲਦਾ ਹੈ, ਇਹਦੇ ਤੇ ਮੇਰਾ ਖਿਆਲ ਲੋਡ ਕਾਫੀ ਜ਼ਿਆਦਾ ਹੈ, ਪੰਦਰਾਂ ਵੀਹ ਪਿੰਡ ਲੱਗਦੇ ਨੇ। ਇੱਕ ਤਾਂ ਇਹਦਾ ਪੁਖਤਾ ਕੋਈ ਪ੍ਰਬੰਧ ਕੀਤਾ ਜਾਵੇ ਤਾਂ ਜੋ ਸਾਨੂੰ ਆ ਸਾਰੇ ਆਮ ਜਨਤਾ ਨੂੰ ਖੱਜਲ ਖੁਆਰੀ ਨਾ ਹੋਵੇ। ਦੂਜਾ ਇੱਥੇ ਮੁਲਾਜ਼ਮ ਵੀ ਇੱਕ ਦੋ ਸ- ਅਹ ਹੋਰ ਸਾਨੂੰ ਚਾਹੀਦੇ ਨੇ, ਕਿਉਂਕਿ ਇਹਨਾਂ ਮੁਲਾਜ਼ਮਾਂ ਦੀ ਵੀ ਇਹ ਕੰਪਲੇਂਟ ਹੈ ਕਿ ਸਾਨੂੰ ਬੜੀ ਦਿੱਕਤ ਆਉਂਦੀ ਹੈ, ਅਸੀਂ ਇਕੱਲੇ ਨਹੀਂ ਕੰਮ ਕਰ ਸਕਦੇ। ਅਸੀਂ ਇਹ ਗੱਲ ਸਮਝਦੇ ਇਹਨਾਂ ਦੀ, ਕਿਉਂ ਇਹ ਵੀ ਪਰਿਵਾਰਾਂ ਵਾਲੇ ਨੇ, ਬੱਚਿਆਂ ਵਾਲੇ ਨੇ। ਜਿੰਨਾ ਹੋ ਸਕਦਾ ਅਸੀਂ ਇਹਨਾਂ ਦਾ ਸਹਿਯੋਗ ਜ਼ਰੂਰ ਕਰਦੇ ਹਾਂ। ਔਰ ਸਰਕਾਰ ਨੂੰ ਅਸੀਂ ਇੱਕ ਬੇਨਤੀ, ਸਾਰੇ ਹੀ ਪਿੰਡਾਂ ਦੀਆਂ ਪੰਚਾਇਤਾਂ ਸਮੂਹ ਜਿਹੜੇ ਲੋਕ ਇਹ ਬੇਨਤੀ ਕਰਨੇ ਆ ਕਿ ਇਹਦਾ ਕੋਈ ਪੁਖਤਾ ਹੱਲ ਕਰੋ ਜਿਹਦੇ ਨਾਲ ਸਾਨੂੰ ਕੋਈ ਦਿੱਕਤ ਨਾ ਆਵੇ। ਕਾਫੀ ਵਾਰ ਇਸ ਮੋੜ ਤੇ ਹੀ ਅਸੀਂ ਆਉਂਦੇ ਆ, ਜਿਹੜਾ ਕਿ ਇੱਥੋਂ ਅੱਜ ਵੀ ਪਤਾ ਲੱਗਿਆ ਕਿ ਪਤਾ ਨਹੀਂ ਜੇਈ ਸਾਹਿਬ ਸੀ, ਕੋਈ ਵੀ ਮੁਲਾਜ਼ਮ ਸੀ ਇਹਨਾਂ ਦਾ, ਜਿਹੜਾ ਸੁੱਚ ਕੱਟ ਕੇ ਉਹ ਆਪੋ ਆਪਣੇ ਘਰੋਂ ਘਰੀ ਚਲੇ ਗਏ। ਅੱਗੇ ਜਿਹੜਾ ਕਿ ਮੇਰਾ ਖਿਆਲ ਪੰਜ ਸੱਤ ਪਿੰਡ ਸਾਡੇ ਨੇ, ਉੱਥੇ ਲਾਈਟ ਨਹੀਂ ਚੱਲੀ। ਇਸ ਕਰਕੇ ਸਾਡੀ ਬੇਨਤੀ ਹੈ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਸਾਡਾ ਸਾਰਿਆਂ ਦਾ ਪੂਰਾ ਸਹਿਯੋਗ ਹੈ, ਅਸੀਂ ਪੂਰਾ ਸਹਿਯੋਗ ਕਰਨ ਨੂੰ ਤਿਆਰ ਹੈ। ਜਿਹੜੇ ਮੁਲਾਜ਼ਮ ਜਿਨ੍ਹਾਂ ਦੀ ਡਿਊਟੀ ਹੈ ਸਾਡੇ ਨਾਲ ਸੰਪਰਕ ਕਰਨ, ਅਸੀਂ ਵੀ ਉਹਨਾਂ ਦਾ ਸਹਿਯੋਗ ਕਰਾਂਗੇ। ਪਰ ਵੀਰ ਬਣ ਕੇ ਇਹਨੂੰ ਨਾ ਸਹੀ ਤਰੀਕੇ ਸਹੀ ਢੰਗ ਨਾਲ ਚਲਾਈਏ ਤਾਂ ਜੋ ਵੇਖੋ ਗਰਮੀ ਕਿੰਨੀ ਹੈ, ਹਰ ਘਰ ਦੇ ਵਿੱਚ ਬੱਚੇ ਨੇ, ਤੇ ਇਸ ਕਰਕੇ ਸਰਕਾਰ ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਹੀ ਢੰਗ ਨਾਲ ਜਿਹੜਾ ਕਿ ਬਿਜਲੀ ਨੂੰ ਚਲਾਇਆ ਜਾਵੇ ਤਾਂ ਜੋ ਆਮ ਜਨਤਾ ਨੂੰ ਦਿੱਕਤ ਨਾ ਆਵੇ। ਗੱਲ ਕਰਾਉਣ ਨੂੰ ਤੁਹਾਡੀ ਕਾਫੀ ਅਸੀਂ ਨੌਜਵਾਨਾਂ ਨਾਲ ਨਾਲ ਵੀ ਕਰਾ ਸਕਦੇ ਹਾਂ। ਮੇਰਾ ਖਿਆਲ ਪੰਜਾਹ ਸੱਠ ਨੌਜਵਾਨ ਨੇ ਜਿਹੜੇ ਇੱਥੇ ਮੌਜੂਦ ਨੇ ਸਾਡੇ ਕੋਲੇ। ਪਰ ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਇਸ ਸਾਡੇ ਮੈਸੇਜ ਦਾ ਸਰਕਾਰ ਔਰ ਪ੍ਰਸ਼ਾਸਨ ਜ਼ਰੂਰ ਇਹਦਾ ਕੋਈ ਨਾ ਕੋਈ ਪੁਖਤਾ ਹੱਲ ਕਰੇਗੀ।
ਜਾ ਕੇ ਕੱਟ।